ਪੁਰੇ ਵਿੱਚ ਉਸੇ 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 ਪੁਰੇ ਵਿੱਚ ਓਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਹ ਬਿਸਟਰ ਬੁੱਕ ਤੇ ਸੁਖਮਾਨੇ ਅੰਤਰ ਸਹਜ ਸਮਾਣੀ ਕੇਤ ਅਚੰਦ ਜਨ ਪਾਇਆ ਜਾਏ ਗੁਰ ਪਰਸਾਏ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਰ ਮਤੀ ਘਟ ਪਰ ਡਟ ਹੋਏ ਸਹਜੇ ਜਿਨ ਪ੍ਰਭ ਜਾਣ ਪਛਾਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਰ ਮਤੀ ਘਟ ਪਰ ਡਟ ਹੋਏ ਸਹਜੇ ਜਨ ਪ੍ਰਭ ਜਾਣ ਬਿਸ਼ਾਲਿਆ ਨਾਨਕ ਨਾਮ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਜਿਹੜਾ ਪੜਾਈ ਦਾ ਵਿਚਾਰਿਆ ਅੱਜ ਸਾਡੇ ਵਿੱਚੋਂ ਘਟਦਾ ਜਾ ਰਿਹਾ ਤੇ ਸਿਆਣੇ ਕਹਿੰਦੇ ਆ ਜਿਹੜਾ ਪੜਦਾ ਆ ਉਹ ਲਿਖ ਵੀ ਸਕਦਾ ਤੇ ਜਿਹੜਾ ਪੜਦਾ ਆ ਉਹ ਬੋਲ ਵੀ ਸਕਦਾ ਸੋ ਇਹ ਅੱਜ ਸਾਡੇ ਮਹਾਨ ਆਗੂ ਜਸਵੰਤ ਸਿੰਘ ਜੀ ਘੋਮਣ ਸਾਹਿਬ ਇਹ ਸਬੱਤ ਹੈਗਾ ਅੱਜ ਕੇਸਪਿੰਡ ਦੇ ਵਿੱਚ ਅੱਜ ਤੋਂ ਹੀ ਪਿਛਲੇ ਦਿਨਾਂ ਤੋਂ ਸਮਝ ਲਓ ਪਰਸੋਂ ਤੋਂ ਜੋ ਚੋਲਾ ਸਾਹਿਬ ਦਾ ਜਿਹੜਾ ਜੋੜ ਮੇਲਾ ਉਹਦੇ ਸੰਬੰਧ ਵਿੱਚ ਲੜੀ ਅਖੰਡ ਪਾਠਾਂ ਦੀ ਬ੍ਰਹਮ ਹੋ ਗਈ ਆ ਅੱਜ ਇਹ ਨਹੀਂ ਉਸ ਜੋੜ ਮੇਲੇ ਦੇ ਵੀ ਤੇ ਬਾਪੂ ਜੀ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਅੱਜ ਅੰਮ੍ਰਿਤ ਵੇਲੇ ਭੋਗ ਪਾਇਆ ਕੀਰਤਨ ਤੋਂ ਬਾਅਦ ਸਾਰੀਆਂ ਵਿਚਾਰਾਂ ਵੀ ਹੋਈਆਂ ਤੇ ਰਾਤ ਸਰੀ ਵਿਚਾਰਾਂ ਵੀ ਹੋਈਆਂ ਤੇ ਮੈਂ ਸਮਝਦਾ ਇਹ ਬਹੁਤ ਹੈਲਦੀ ਹੋਈਆਂ ਜਿਹੜੀਆਂ ਅੱਜ ਸਮੇਂ ਦੀ ਲੋੜ ਆ ਕਿ ਆਪਾਂ ਇਕੱਠੇ ਹੋਈਏ ਫਿਰ ਭਾਵਪੂਰਕ ਤੌਰ ਦੇ ਉੱਤੇ ਬੈਠ ਕੇ ਵਿਚਾਰਾਂ ਕਰੀਏ ਸੋ ਉਹਨਾਂ ਦੇ ਜੀਵਨ ਪੱਖੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਹਰਿਖਾਲਤਾਖਬ ਸਾਹਿਬ ਦੀ ਸਰਪਾਸਤੀ ਸਾਰਿਆਂ ਤੇ ਵਿਚਾਰਾਂ ਅੱਜ ਹੋਈਆਂ ਤੇ ਇੱਕ ਸੈਮੀਨਾਰ ਦਾ ਰੂਪ ਬਣ ਗਿਆ ਤੇ ਮੈਨੂੰ ਖੁਸ਼ੀ ਹੋਈ ਕਿ ਆ ਜਿਹੜਾ ਜਿੱਥੇ ਆਪਾਂ ਬੈਠੇ ਆ ਇੱਥੇ ਸਰਦਾਰ ਜਸਵੀਰ ਸਿੰਘ ਜੀ ਹੁੰਮਣ ਤੇ ਸਰਦਾਰ ਰਣਜੀਤ ਸਿੰਘ ਜੀ ਹੁੰਮਣ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਜਾਦ ਵਿੱਚ ਇਹਨਾਂ ਨੇ ਆ ਲਾਇਬ੍ਰੇਰੀ ਜਿਹੜੀ ਆ ਕਮਰਾ ਬਹੁਤ ਖੂਬਸੂਰਤ ਜੇ ਤੇ ਵੱਖ-ਵੱਖ ਇਤਿਹਾਸਕ ਸਿੱਖ ਇਤਿਹਾਸ ਦੀਆਂ ਪੁਸਤਕਾਂ ਗੁਰੂ ਸਾਖ ਦਾ ਗੁਰੂ ਇਤਿਹਾਸ ਉਹ ਸਾਰਾ ਇਹ ਨਹੀਂ ਇੱਥੇ ਖਜ਼ਾਨਾ ਲਿਆ ਕੇ ਰੱਖਿਆ ਤੇ ਮੈਂ ਪਿੰਡ ਵਾਸੀਆਂ ਨੂੰ ਤੇ ਆਲੇ-ਦੁਆਲੇ ਨੂੰ ਵੀ ਬੇਨਤੀ ਕਰੂੰਗਾ ਕਿ ਪੜ੍ਹਨ ਦੀ ਆਦਤ ਪਾਈਏ ਤੇ ਇਸ ਸਥਾਨ ਦੇ ਉੱਤੇ ਆਪਾਂ ਆ ਜਿਹੜੀ ਲਾਇਬ੍ਰੇਰੀ ਸਥਾਪਿਤ ਕੀਤੀ ਹੈ ਅੱਜ ਬਹੁਤ ਸਮੇਂ ਦੀ ਲੋੜ ਹੈ ਬਖਮਖ ਨਗਰਾਂ ਦੇ ਵਿੱਚ ਗੁਰਦੁਆਰਾ ਸਹਿਮਾਨ ਦਾ ਬਹੁਤ ਹੈ ਉੱਥੇ ਸਾਰਾ ਪ੍ਰਚਾਰ ਵੀ ਹੁੰਦਾ ਪਰ ਪੜਨ ਦੀ ਬਿਰਤੀ ਜਿਹੜੀ ਉਹ ਘਟਦੀ ਜਾ ਰਹੀ ਆ ਤੇ ਅੱਜ ਇਹਦੀ ਸ਼ੁਰੂਆਤ ਕੀਤੀ ਇਹਨਾਂ ਦੋਹਾਂ ਭਰਾਵਾਂ ਨੇ ਮੈਂ ਵਧਾਈ ਦੇਣਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਇਹ ਉਦਮ ਅਪਰਾਲਾ ਇਹਨਾਂ ਦਾ ਸੀ ਪਰ ਅਸੀਂ ਵੀ ਤਿਲ ਫੁੱਲ ਜਿਹੜਾ ਇਹ ਚ ਪਾ ਸਕਦੇ ਯੋਗਦਾਨ ਉਹ ਸਰਦਾਰ ਹਰਵੰਦ ਸਿੰਘ ਜੀ ਘੋਮਣ ਜਿਨ੍ਹਾਂ ਨੇ ਇੱਕ ਸਦੀ ਜ਼ਿੰਦਗੀ ਜਿਹੜੀ ਆ ਉਹ ਜਿਉਈਆਂ ਤੇ ਜ਼ਿੰਦਗੀ ਵੀ ਪੰਥ ਪ੍ਰਾਸਤੀ ਤੇ ਕੌਮ ਪ੍ਰਾਸਤੀ ਦੇ ਵਿੱਚ ਜਿਉਈਆਂ ਜਿੱਥੇ ਜਾਤੀ ਜੀਵਨ ਸਗਾ ਉਹ 100 ਸਾਲ ਪਹਿਲਾਂ ਉਮਰ ਤੁਸੀਂ ਲਾ ਲਓ ਭੇ ਕਦੋਂ ਹੁੰਦੀ ਤੇ ਮੈਨੂੰ ਇਹ ਵੀ ਅੱਜ ਦੱਸਿਆ ਗਿਆ ਕਿ ਉਸ ਦਿਨ ਵੀ ਸਵੇਰੇ ਕਿਤਾਬਾਂ ਪੜ੍ਹਦੇ ਸੀ ਤੇ ਉਸੇ ਦਿਨ ਸਰੀਰ ਵੀ ਛੱਡ ਗਏ ਇਹ ਮੈਂ ਸਮਝਦਾ ਸੰਮੇਲ ਜਿਹੜਾ ਵੀ ਗੁਰੂ ਸਾਹਿਬ ਨੇ ਕਿਰਪਾ ਬਖਸ਼ ਕੀਤੀ ਜਿਹੜੇ ਬੰਦੇ ਆਪਣੀ ਜ਼ਿੰਦਗੀ ਦਾ ਗੁਰਬਾਣੀ ਅਨਸਾਰ ਜ਼ਿੰਦਗੀ ਨੂੰ ਜੀਉਂ ਜਾਂਦੇ ਫਿਰ 사ਤਗੁਰ ਜੀ ਆਪਣੀ ਬੋਕਲ ਵਿੱਚ ਵੀ ਲੈ ਲੈਂਦਾ ਕਿ ਆ ਜਾਣਾ ਕਿ ਮਰेंगे ਕਿ ਐਸਾ ਮਰਨਾ ਹੋਏ ਜੇਕਰ ਸਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ ਤੇ ਮੈਂ ਸਮਝਦਾ ਉਹ ਸਹਿਲਾ ਮਰਨਾ ਹੀ ਸੀ ਉਹਨਾਂ ਦਾ ਸੋ ਭਾਵੇਂ ਸਾਡੇ ਕੋਲੋਂ ਚਲ ਗਏ ਪਰ ਅੱਜ ਵੀ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਸੈਮੀਨਾਰ ਤੇ ਅਕਾਲੀ ਕਾਨਫਰੰਸ ਹੀ ਬਣ ਗਈ ਔਰ ਸਾਰਾ ਅਕਾਲੀ ਪਰਿਵਾਰ ਕਈ ਵਾਰੀ ਵੱਖਰੇਵੇਂ ਹੁੰਦੇ ਸਾਰਾ ਅਕਾਲੀ ਪਰਿਵਾਰ ਅੱਜ ਇੱਥੇ ਤਕਰੀਬਨ ਇਹ ਇਕੱਠਾ ਸੀਗਾ ਜ਼ਿਲ੍ਹਾ ਜ਼ਹੀਰਦਾਰ ਸਾਹਿਬ ਹਲਕਾ ਜਾਰਦ ਮੈਂਬਰ ਸ਼ੌਮਨੀ ਗੁਰਦਰਾ ਪ੍ਰਬੰਧਕ ਕਮੇਟੀ ਸਾਬਕਾ ਬਹੁਤ ਸਾਰੇ ਚੇਅਰਮੈਨ ਸਾਹਿਬ ਇਹ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਸਾਰਾ ਇਹਨ ਇੱਕ ਸੁਰਤਾ ਦਾ ਔਰ ਇੱਕ ਇਸ ਗੱਲ ਦੀ ਵੀ ਖੁਸ਼ੀ ਹੋਈ ਕਿ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਣਾ ਵਿਸ਼ਵਾਸ ਵੀ ਜਿਹੜਾ ਆ ਉਹ ਵੀ ਪੱਕਾ ਕੀਤਾ ਬਹੁਤ-ਬਹੁਤ ਧੰਨਵਾਦ ਮਾਹਦ ਜੀ ਜਿਸ ਤਰੀਕੇ ਨਾਲ ਬੇਦਬੀਆਂ ਹੋ ਰਹੀਆਂ ਲਗਾਤਾਰ ਹੁਣ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਹਰ ਬਿੰਦਪੁਰ ਦੇ ਪਿੰਡ ਨੂਰਕੋਲ ਵਿੱਚ ਬੀਤੀ ਰਾਤ ਦੋ ਧਿਰਾਂ ਦੀ ਲੜਾਈ ਦਾ ਖਮਿਆਜਾ ਗੁਰਦੁਆਰੇ ਨੂੰ ਵੀ ਤੁਪਣਾ ਪੈ ਗਿਆ ਗੁਰਦੁਆਰੇ ਦੇ ਤੇਤਾਂ ਚ ਲਾਈਆਂ ਗਈਆਂ ਗੁਰਦੁਆਰੇ ਦੇ ਭਾਂ ਤੋੜ ਕੀਤੀ ਗਈ ਇਸ ਤਰੀਕੇ ਦੀ ਬੇਦਬੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਇਹ ਦੇਖੋ ਮੈਂ ਸਮਝਦਾ ਹਾਂ ਤੇ ਬਹੁਤ ਬਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਆ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਥ ਪਹਿਲਾਂ 5 ਸਾਲ ਕਾਂਗਰਸ ਦੀ ਰਹੀ ਗੁਟਕਾ ਫੜ ਕੇ ਸੋਹੋਂ ਉਦੋਂ ਬਾਅਦ ਆ ਦੂਜੀ ਆ ਗਈ ਤੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿੰਦਾ ਵੀ ਇਹ ਜੇ ਹੁਣ ਬਿਆਦਬੀਆਂ ਹੋ ਰਹੀਆਂ ਜੇ ਪਿੱਛੇ ਬਿਆਦਬੀਆਂ ਹੋਈਆਂ ਤੇ ਇਹਦਾ ਮਤਲਬ ਇਹ ਹੁਣ ਵਾਲੀਆਂ ਬਿਆਦਬੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਦਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿਣਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿਛੇ ਹੁਣ ਅਨੰਤਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆਪ ਪੈਰਵੇ ਕੀਤੀ ਸ਼ਮਣੇ ਕਮੇਟੀ ਨੇ 5 ਸਾਲ ਉਹਨੂੰ ਕੈਦ ਹੋਈ ਕੈਦ ਤਾਂ 5 ਸਾਲ ਕੁਝ ਵੀ ਨਹੀਂ ਗਈ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫੇਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਇਹ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਦਾ ਸਾਰਿਆਂ ਨੂੰ ਜੋੜਦਾ ਤੁਸੀਂ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਗੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਣਤ ਪੈਣੀਆਂ ਤੇ ਗੁਰੂ ਕੋਲੋਂ ਵੀ ਫਿਰ ਕੁਛ ਨਹੀਂ ਮਿਲਣੀ ਫਿਰ ਤਾਂ ਜੋਗ ਚ ਲੈ ਕੇ ਜਾਵੋਗੇ ਉਹੀ ਮਿਲੂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਰਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਜਾਰੀ ਹੈ ਸਾਡੇ ਪੂਰੇ ਤੌਰ ਤੇ ਲੱਗੇ ਆ ਅੱਜ ਵੀ ਆ ਸਾਡੇ ਮੀਟਿੰਗ ਸਾਡੀਆਂ ਅੱਧੀਆਂ ਹੁੰਦੀਆਂ ਰਹਿੰਦੀਆਂ ਕਈ ਅਸੀਂ ਦੱਸਦੇ ਨੇ ਕਈ ਦੱਸਦੇ ਨਹੀਂ ਉਹਦੇ ਨਾਲ ਜਦੋਂ ਸਾਡੇ ਸਾਰੇ ਆ ਜਿਹੜੇ ਜਾਣੀ